ਸ਼ੁਭਦੀਪ ਸਿੰਘ ਸਿੱਧੂ ਯਾਨੀ Sidhu Moosewala, ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਅੱਜ ਬੱਤੀਵਾਂ ਜਨਮ ਦਿਨ ਹੈ ਤੇ ਇਸ ਮੌਕੇ ਪਰਿਵਾਰ ਨੇ ਸਿੱਧੂ ਦੇ ਤਿੰਨ ਗਾਣੇ ਰਿਲੀਜ਼ ਕੀਤੇ ਨੇ। ਇਹਨਾਂ ਗੀਤਾਂ ਦੀ ਐਲਬਮ ਦਾ ਨਾਂ ਮੂਸ ਪ੍ਰਿੰਟ ਹੈ। ਦੱਸਦੀ ਕਿ ਇਸ ਐਲਬਮ ਦੇ ਵਿੱਚ ਤਿੰਨ ਗਾਣੇ ਨੇ। ਇਹਨਾਂ ਤਿੰਨਾਂ ਹੀ ਗਾਣਿਆਂ ਨੂੰ ਲੋਕਾਂ ਨੇ ਬੇਹੱਦ ਪਸੰਦ ਕੀਤਾ। ਜੋ ਲੋਕ ਸਿੱਧੂ ਨੂੰ ਚਾਹੁੰਦੇ ਨੇ, ਜੋ ਅੱਜ ਵੀ ਸਿੱਧੂ ਨੂੰ ਯਾਦ ਕਰਦੇ ਨੇ, ਉਹਨਾਂ ਲੋਕਾਂ ਨੇ ਇਹਨਾਂ ਗਾਣਿਆਂ ਨੂੰ ਪਹਿਲਾਂ ਵਾਂਗ ਹੀ ਬੇਹੱਦ ਪਿਆਰ ਦਿੱਤਾ। ਜਦੋਂ ਇਹ ਐਲਬਮ ਦਾ ਪੋਸਟਰ ਰਿਲੀਜ਼ ਕੀਤਾ ਗਿਆ ਤੇ ਉਸ ਤੋਂ ਬਾਅਦ ਹੀ ਕਈ ਮਿਲੀਅਨ ਲੋਕਾਂ ਨੇ ਇਸ ਪੋਸਟਰ ਨੂੰ ਪਸੰਦ ਕੀਤਾ ਤੇ ਲੋਕ ਇਹਨਾਂ ਗਾਣਿਆਂ ਦੀ ਵੇਟ ਕਰ ਰਹੇ ਸੀ। ਅੱਜ ਸਿੱਧੂ ਦਾ ਜਨਮ ਦਿਨ ਹੈ। ਜੋ ਸਿੱਧੂ ਨੂੰ ਚਾਹੁੰਦੇ ਨੇ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਸਿੱਧੂ ਨੂੰ ਯਾਦ ਕਰਦੇ ਵੀ ਨਜ਼ਰ ਆ ਰਹੇ ਨੇ। ਪਿਤਾ ਨੇ ਕਿਹਾ ਸੀ ਕਿ ਹਰ ਜਨਮ ਦਿਨ ਦੇ ਸਿੱਧੂ ਦੇ ਫੈਨਸ ਨੂੰ ਕੁਝ ਨਵਾਂ ਮਿਲਦਾ ਰਹੇ, ਇਸ ਦੇ ਲਈ ਇਹ ਕੋਸ਼ਿਸ਼ ਜਾਰੀ ਰਹੇਗੀ। ਸਿੱਧੂ ਦੇ ਜਿੰਨੇ ਵੀ ਗੀਤ ਰਿਕਾਰਡ ਹਨ, ਉਹਨਾਂ ਨੂੰ ਹੌਲੀ-ਹੌਲੀ ਰਿਲੀਜ਼ ਕੀਤਾ ਜਾ ਰਿਹਾ ਹੈ। ਸੋ ਅੱਜ ਤਿੰਨ ਗਾਣੇ ਸਿੱਧੂ ਦੇ ਰਿਲੀਜ਼ ਹੋ ਚੁੱਕੇ ਨੇ। Sidhu Moosewala ਦੇ ਅਫੀਸ਼ੀਅਲ ਚੈਨਲ ਤੇ ਜਾ ਕੇ ਤੁਸੀਂ ਇਹ ਗਾਣੇ ਸੁਣ ਸਕਦੇ ਹੋ।